ਬਾਈ ਜੀ ਧੰਨ ਨੇ ਲੋਕ ਜਿਹੜੇ ਇੰਨਾ ਸਤਿਕਾਰ ਤੇ ਪਿਆਰ ਦੇ ਰਹੇ ਨੇ। ਇੰਨੇ ਬੰਦੇ ਆਏ ਨੇ ਮੇਰੇ ਕੋਲ, ਪਰ ਫੇਰ ਵੀ ਆਪਾਂ ਜਿਹੜੀ ਰਾਤ ਆ ਕਿਸੇ ਦੇ ਘਰੇ ਨਹੀਂ ਕੱਟ ਰਹੇ। ਰਾਤ ਵੀ ਮੈਨੂੰ ਬੰਦੇ ਇੰਨਾ ਜ਼ੋਰ ਪਾ ਰਹੇ ਸੀਗੇ ਵੀ ਤੁਸੀਂ ਰਾਤ ਸਾਡੇ ਘਰੇ ਕੱਟ ਲਓ, ਸਾਡੇ ਘਰੇ ਕੱਟ ਲਓ। ਨਹੀਂ, ਪਰ ਆਪਾਂ ਗੁਰਦੁਆਰੇ ਕੱਟਦੇ ਆ ਜਾਂ ਆਪਣੇ ਕੋਲ ਆਪਣਾ ਟੈਂਟ ਹੈਗਾ, ਗੱਦਾ ਹੈਗਾ, ਰਜਾਈ ਹੈਗੀ ਆ, ਸਭ ਕੁਝ ਹੈਗਾ ਆਪਣੇ ਕੋਲੇ, ਹਨਾ। ਤੇ ਪਰ ਯਾਰ ਧੰਨ ਨੇ ਲੋਕ ਜਿਹੜੇ ਯਾਰ ਸਤਿਕਾਰ ਕਰਦੇ ਨੇ। ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਦੇਖ ਲਓ ਤੁਸੀਂ। ਪਰ ਹਾਂ, ਆਪਾਂ ਨੂੰ ਇੱਕ ਨਾ ਬਿਹਾਰੀ ਬੰਦਾ ਸੀਗਾ, ਉਹਨੇ ਚਾਹ ਪੀਤੀ, ਉਹਨੇ ਵੀ ਆਪਾਂ ਤੋਂ ਪੈਸੇ ਨਹੀਂ ਲੈਤੇ ਹੈਗੇ। ਸੋ ਧੰਨਵਾਦ ਜੀ ਸਾਰਿਆਂ ਦਾ। ਆਪਾਂ ਜੀ ਹਵੇਲੀ ਦੇ ਮੂਹਰੇ ਪਹੁੰਚ ਗਏ ਹੁਣ ਜੀ। ਆਹ ਦੇਖੋ ਜੀ, ਇੱਧਰ ਹੈਗੀ ਆ ਹਵੇਲੀ। ਇਹ ਜੀ ਆਇਆਂ ਦੇ ਤੇ ਫਲੈਟ ਨੇ ਤੇ ਆਹ ਹੈਗੀ ਆ ਹਵੇਲੀ ਸਾਹਮਣੇ ਆ ਇਹ ਹਵੇਲੀ ਹੈ ਜੀ। ਤੇ ਆਹ ਹੈਗਾ ਜਿਹੜਾ ਬਾਦਲਾਂ ਨੇ ਮਾਲ ਬਣਾਇਆ ਸੀਗਾ, ਇਹ ਉਹ ਆ ਬਾਦਲਾਂ ਦਾ ਮਾਲ, ਇਹ ਬੰਦ ਹੋ ਗਿਆ ਹੁਣ, ਹੋਰ ਇਹ ਕੁਝ ਹੋਇਆ ਪਿਆ ਇੱਥੇ ਤਾਂ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦਿਨ ਦੀ ਸ਼ੁਰੂਆਤ ਕਰਦੇ ਆ ਜੀ ਵਾਹਿਗੁਰੂ ਦਾ ਨਾਮ ਲੈ ਕੇ ਜੀ। ਤੇ ਅੱਜ ਅਸੀਂ ਫਗਵਾੜੇ ਤੋਂ ਤੁਰ ਚੁੱਕੇ ਆ ਜੀ। ਫਗਵਾੜੇ ਤੋਂ ਤਕਰੀਬਨ ਪੰਜ ਕਿਲੋਮੀਟਰ ਆਪਾਂ ਅੱਗੇ ਸੀਗੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਜਿਹੜਾ ਅੱਗੇ ਸੋਚਿਆ ਵੀ ਅੱਜ ਆਪਾਂ ਵੀਹ ਕਿਲੋਮੀਟਰ ਕੱਢੀਏ, ਤੀਹ ਕੱਢੀਏ, ਹਨਾ, ਹੌਲੀ ਹੌਲੀ ਚੱਲੀ ਜਾਵਾਂਗੇ। ਤਾਂ ਹੀ ਮੈਂ ਅੱਜ ਸਾਜਰੇ ਤੁਰਿਆ ਸੀਗਾ। ਤੇ ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਜੀ। ਧੰਨਵਾਦ ਜੀ। ਲਓ ਬਾਬਿਓ, ਆਪਾਂ ਪਹੁੰਚ ਗਏ ਜਲੰਧਰ ਦੇ ਵਿੱਚ ਬੈਠੇ ਆ ਤੇ ਹੁਣ ਆਪਾਂ ਜਾ ਰਹੇ ਆ ਪੈਦਲ ਤੁਰ ਕੇ ਤੇ ਆਪਣਾ ਬੈਗ ਪਿਆ ਆਹ। ਤੇ ਸਪੋਰਟ ਕਰੋ ਯਾਰ YouTube ਤੇ ਫੁੱਲ, ਤੇ ਸਬਸਕ੍ਰਾਈਬ ਕਰੋ ਚੈਨਲ ਨੂੰ, ਠੀਕ ਹੈ। ਤੇ ਆਪਾਂ ਬਹੁਤ ਜਗ੍ਹਾ ਜਾਣਾ ਹਜੇ, ਦੇਖੋ ਆਪਾਂ ਰੋਡ ਤੇ ਹੀ ਬੈਠੇ ਆ, ਰੋਡ ਤੇ ਹੀ ਬੈਠੇ ਆ। ਲਓ ਬਾਬੇ, ਉਹ ਆਪਾਂ ਖੜੇ ਆ ਇਸ ਟਾਈਮ ਜਲੰਧਰ ਆ ਜਿਹੜਾ ਉਹ ਰੇਲਵੇ ਸਟੇਸ਼ਨ ਆ, ਉਹਦੇ ਉੱਤੇ ਖੜੇ ਆ ਬਿਲਕੁਲ ਜਮਾ। ਤੇ ਹੁਣ ਅਸੀਂ ਤੁਰ ਰਹੇ ਹਾਂ, ਜਾ ਰਹੇ ਹਾਂ ਜੀ ਰਸਤੇ ਦੇ ਵਿੱਚ ਆ। ਤੇ ਅੱਜ ਮੈਂ ਪਹੁੰਚਣਾ ਕਰਤਾਰਪੁਰ ਸਾਹਿਬ। ਕਰਤਾਰਪੁਰ ਹੈਗਾ ਇਥੋਂ ਸੋਲਾਂ ਕਿਲੋਮੀਟਰ। ਸੋਲਾਂ ਕਿਲੋਮੀਟਰ ਆਪਾਂ ਨੇ ਪੈਦਲ ਹੀ ਕਵਰ ਕਰਨਾ, ਚਾਹੇ ਸ਼ਾਮ ਦੇ ਸੱਤ ਵੱਜ ਜਾਣ, ਅੱਠ ਵੱਜ ਜਾਣ। ਹਾਂਜੀ ਬਾਬੇ, ਰੋਟੀ ਰੂਟੀ ਆਪਾਂ ਖਾ ਲਈ ਸੀ, ਹੁਣ ਰੋਟੀ ਖਾ ਕੇ ਆਪਾਂ ਤੁਰੇ ਆ। ਤੇ ਇੱਕ ਪੈਰ ਦੇ ਵਿੱਚ ਯਾਰ ਛਾਲਾ ਹੋ ਗਿਆ ਬਹੁਤ ਵੱਡਾ, ਉਹਦੇ ਕਰਕੇ ਨਾ ਥੋੜਾ ਜਿਹਾ ਲੰਗ ਮਾਰ ਕੇ ਤੁਰਨਾ ਪੈ ਰਿਹਾ। ਤੇ ਬਾਕੀ ਕੰਮ ਓਕੇ ਆ, ਸਾਰਾ ਸੈੱਟ ਆ, ਮਾਲਕ ਦੀ ਕਿਰਪਾ। ਮੇਰੇ ਹਿਸਾਬ ਨਾਲ ਵੀ ਆਪਾਂ, ਮੈਂ ਹੁਣ ਇਸ ਟਾਈਮ ਜਲੰਧਰ ਤੋਂ ਤਿੰਨ ਕਿਲੋਮੀਟਰ ਬਾਹਰ ਆਇਆ ਹਜੇ, ਹਨਾ। ਤੇ ਹੁਣ ਮੈਂ ਸ਼ਾਇਦ ਮੈਨੂੰ ਐਂ ਲੱਗਦਾ ਵੀ ਕਰਤਾਰਪੁਰ ਤੋਂ ਪਹਿਲਾਂ ਹੀ ਆਪਾਂ ਨੂੰ ਰਾਤ ਰਹਿਣਾ ਪਵੇ ਕਿਤੇ, ਜਿੱਥੇ ਗੁਰਦੁਆਰਾ ਆਇਆ ਉੱਥੇ ਦੇਖਾਂਗੇ। ਤੇ ਦੂਜੇ ਨੰਬਰ ਤੇ ਵੈਸੇ ਤਾਂ ਇੰਨੀ ਕੁ ਹਿੰਮਤ ਆ ਵੀ ਆਪਾਂ ਪਹੁੰਚਾਂਗੇ ਹੀ ਕਰਤਾਰਪੁਰ, ਕਿਉਂਕਿ ਇੱਥੇ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਹੋ ਸਕਦਾ, ਕਿਉਂਕਿ ਮੁੰਡਿਆਂ ਦੇ ਮੈਸੇਜ ਕਾਲ ਆਈ ਜਾਂਦੇ ਨੇ ਵੀ ਤੁਸੀਂ ਕਰਤਾਰਪੁਰ ਸਾਡੇ ਕੋਲੇ ਰਹੋ, ਸਾਡੇ ਕੋਲੇ ਰਹੋ। ਤੇ ਹੁਣ ਦੇਖਦੇ ਹਾਂ ਆਪਾਂ ਰਹਾਂਗੇ ਤਾਂ ਵੈਸੇ ਕਿਸੇ ਦੇ ਘਰੇ ਤਾਂ ਰਹਿਣਾ ਨਹੀਂ, ਆਪਾਂ ਰਹਾਂਗੇ ਤਾਂ ਗੁਰਦੁਆਰੇ। ਤੇ ਵੀਹ ਕਿਲੋਮੀਟਰ ਆਪਾਂ ਨੇ ਹੋਰ ਕੱਢਣਾ ਸੀ, ਮੇਰੇ ਹਿਸਾਬ ਨਾਲ ਆਪਾਂ ਦਸ ਕਿਲੋਮੀਟਰ ਹੀ ਕੱਢਾਂਗੇ ਅੱਜ। ਕੱਢਣਾ ਜ਼ਰੂਰ ਆ, ਕਿਉਂਕਿ ਤਾਂ ਹੀ ਆਪਾਂ ਹਰਿਮੰਦਰ ਸਾਹਿਬ ਪਹੁੰਚਾਂਗੇ। ਤੇ ਧੰਨਵਾਦ ਸਾਰਿਆਂ ਦਾ, ਵੀਡੀਓ ਨਾਲ ਜੁੜੇ ਰਹੋ। ਸ਼ਾਮ ਨੂੰ ਆਪਾਂ ਲਾਸਟ ਬਲੌਗ ਪਾਵਾਂਗੇ ਤੇ ਜ਼ਰੂਰ ਦੇਖਿਓ। ਡੇਲੀ ਜਿਹੜਾ ਮੇਰਾ ਬਲੌਗ ਆਉਂਦਾ ਜ਼ਰੂਰ ਦੇਖਿਓ ਤੇ ਤੁਹਾਨੂੰ ਮੋਟੀਵੇਸ਼ਨ ਮਿਲੂਗੀ। ਜੇ ਮੈਂ ਤੁਰਿਆ, ਮੇਰੇ ਵਾਂਗੂ ਕੋਈ ਹੋਰ ਵੀ ਤੁਰੇ, ਮੈਂ ਕਹਿੰਦਾ। ਧੰਨਵਾਦ। ਤੇ ਪੰਜਾਬ ਦੀ ਜਿਹੜੀ ਨੌਜਵਾਨੀ ਆ ਉਹ ਬਚੀ ਬਚੀ ਰਹੇ ਨਸ਼ਿਆਂ ਤੋਂ, ਹਨਾ। ਚਲੋ ਪਾਉਨੇ ਅੱਗੇ ਕਲਿੱਪ। ਧੰਨਵਾਦ ਜੀ। ਬਾਬੇ ਉਹ ਹਨੇਰਾ ਵੀ ਹੋ ਗਿਆ, ਸੂਰਜ ਵੀ ਢਲ ਗਿਆ ਤੇ ਪਰ ਆਪਾਂ ਨੂੰ ਅੱਜ ਗੁਰਦੁਆਰਾ ਨਹੀਂ ਮਿਲਿਆ, ਗੁਰਦੁਆਰਾ ਨਹੀਂ ਅੱਜ ਮਿਲਿਆ। ਚਲੋ ਕੋਈ ਨਹੀਂ, ਜਿੱਥੇ ਮਿਲੂ ਉੱਥੇ ਰਾਤ ਕੱਟਣੀ ਆ ਆਪਾਂ, ਹੌਲੀ ਹੌਲੀ ਚੱਲੀ ਜਾਣਾ, ਉਨਾ ਹੀ ਆਪਣਾ ਸਫ਼ਰ ਵੱਧ ਜਾਣਾ। ਕਰਤਾਰਪੁਰ ਆਪਾਂ ਤੋਂ ਰਹਿ ਗਿਆ ਤਿੰਨ ਕਿਲੋਮੀਟਰ, ਉੱਥੇ ਗੁਰਦੁਆਰਾ ਆ ਗਿਆ, ਆਪਾਂ ਉੱਥੇ ਰਹਿ ਪੈਣਾ। ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ, ਅੱਗੇ ਮਿਲਦੇ ਆਪਾਂ।